ਲਓ ਜੀ ਵੀਰੋ, ਕਿਸਾਨੀ ਨੂੰ ਪਿਆਰ ਕਰਨ ਵਾਲੇ ਵੀਰਾਂ ਲਈ ਅੱਜ ਆਪਾਂ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜੋ ਤਕਰੀਬਨ ਆਪਾਂ ਨੂੰ ਅੱਜ ਤੋਂ 60-65 ਸਾਲ ਪੁਰਾਣੇ ਵੀਰੋ ਜ਼ਮਾਨੇ ਦੇ ਵਿੱਚ ਲੈ ਜਾਵੇਗੀ। ਅੱਜ ਸ਼ਾਇਦ ਸਾਡੇ ਬੱਚਿਆਂ ਨੂੰ ਨਹੀਂ ਪਤਾ, ਜੋ ਕਿ 40 ਸਾਲ ਤੋਂ ਪਲੱਸ ਦੇ ਹੋ ਚੁੱਕੇ ਨੇ ਉਹਨਾਂ ਨੂੰ ਸ਼ਾਇਦ ਪਤਾ ਹੋਵੇ, ਪਰ 40 ਸਾਲ ਤੱਕ ਦੀ ਉਮਰ ਦਿਆਂ ਨੂੰ ਇਹ ਪਤਾ ਨਹੀਂ ਹੋਣਾ ਵੀ ਵੀਰੋ ਕਿ ਜੋ ਖੂਹ ਚਲਾਇਆ ਜਾਂਦਾ ਸੀ ਪਹਿਲਾਂ ਸਾਡੇ ਬਜ਼ੁਰਗ ਕਿਵੇਂ ਖੂਹ ਕੀ ਸੀ, ਕਿਸ ਤਰ੍ਹਾਂ ਖੂਹ ਚਲਾਇਆ ਜਾਂਦਾ ਸੀ, ਕਿਸ ਤਰ੍ਹਾਂ ਉਹਦੇ 'ਤੇ ਬਲਦ ਜੋੜੇ ਜਾਂਦੇ ਸੀ, ਕਿਸ ਤਰ੍ਹਾਂ ਜਿਹੜਾ ਉਹ ਖੂਹ ਸੀ ਉਹਦੇ ਵਿੱਚੋਂ ਪਾਣੀ ਨਿਕਲਦਾ ਸੀ, ਕਿਵੇਂ ਫਿਰ ਫਸਲਾਂ ਅੱਗੇ ਰਮਾਈਆਂ ਜਾਂਦੀਆਂ ਸੀ। ਇਹ ਆਪਣੇ ਬੱਚਿਆਂ ਨੂੰ ਦਿਖਾਉਣ ਦੇ ਵਾਸਤੇ ਸਾਡਾ ਪੁਰਾਤਨ ਇਤਿਹਾਸ, ਸਾਡਾ ਪੁਰਾਣਾ ਵਿਰਸਾ, ਆਪਾਂ ਇਹ ਵੀਡੀਓ ਤੁਹਾਡੇ ਸਾਹਮਣੇ ਹਾਜ਼ਰ ਕਰਦੇ ਹਾਂ। ਧਿਆਨ ਨਾਲ ਦੇਖਣਾ ਜੀ, ਪੂਰਾ ਪ੍ਰੋਸੈਸ ਹੈ ਇਹਦੇ ਵਿੱਚ ਕਿ ਕਿਸ ਤਰ੍ਹਾਂ ਖੂਹ ਦੇ ਵਿੱਚੋਂ ਪਾਣੀ ਕੱਢਣ ਦਾ ਪੂਰਾ ਜੋ ਮੈਨੇਜ ਹੈ, ਪੂਰਾ ਪ੍ਰਬੰਧ ਹੈ, ਉਹ ਕਿਸ ਤਰ੍ਹਾਂ ਹੁੰਦਾ ਸੀ। ਦੇਖੋ, ਇਹ ਵੀਰ ਲੈ ਕੇ ਆਇਆ ਰੱਸਾ, ਜਿਹਨੂੰ ਆਪਾਂ ਲਾਸ ਕਹਿੰਦੇ ਹਾਂ। ਇਹ ਵੀਰੋ ਇਸ ਤਰ੍ਹਾਂ ਗਰਾਰੀਆਂ ਬਣੀਆਂ ਹੁੰਦੀਆਂ ਸੀ ਖੂਹ ਦੇ ਉੱਪਰ, ਇੱਕ ਗੋਲ ਚੱਕਰ, ਉਹਦੇ ਨੀਚੇ ਨੂੰ ਕਿੱਲ ਜੋੜੇ ਹੁੰਦੇ ਸੀ, ਇੱਕ ਟੇਢਾ ਉਹਦੇ ਥੱਲੇ ਚੱਕਰ ਲਾ ਕੇ ਉਹਦੇ ਉੱਪਰ ਵੀ ਕਿੱਲ ਵੈਲਡ ਕੀਤੇ ਹੁੰਦੇ ਸੀ। ਉਹ ਵੀਰੋ ਕਿੱਲਾਂ ਦੇ ਵਿੱਚ ਕਿੱਲ ਪੈਂਦੇ ਸੀ, ਜਦੋਂ ਟੇਢੇ ਨੂੰ ਚੱਕਰ ਪੈਂਦੇ ਸੀ ਤਾਂ ਉਸ ਤਰ੍ਹਾਂ ਉਹਦੀ ਜੋ ਖੂਹ ਦੀ ਵੀਰੋ ਦੂਸਰੀ ਆਪਾਂ ਕਹਿ ਦਈਏ ਪਾਉਣੀ ਹੈ, ਉਹਦੇ ਚੱਕਰ ਬਦਲ ਕੇ ਉਹ ਨੀਚੇ ਤੋਂ ਉੱਪਰ ਵੱਲ ਨੂੰ ਪਾਣੀ ਕੱਢਦੇ ਸੀ। ਦੇਖੋ, ਇਹ ਪੂਰਾ ਪ੍ਰੋਸੈਸ ਆਪਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਇਹ ਜੋ ਪਸ਼ੂ ਹੁੰਦੇ ਸੀ, ਪਹਿਲਾਂ ਬਲਦ ਰੱਖੇ ਹੁੰਦੇ ਸੀ, ਇਹਨਾਂ ਪਸ਼ੂਆਂ ਦਾ ਕੀ ਕੰਮ ਹੁੰਦਾ ਸੀ, ਕਿਸ ਤਰ੍ਹਾਂ ਇਹਨਾਂ ਤੋਂ ਕੰਮ ਲਿਆ ਜਾਂਦਾ ਸੀ। ਕਈ ਵਾਰੀ ਇਹ ਪਸ਼ੂਆਂ ਨੂੰ, ਬਲਦਾਂ ਨੂੰ ਵਫਾਦਾਰ ਮੰਨਿਆ ਜਾਂਦਾ ਸੀ, ਕਿਉਂਕਿ ਇਹਨਾਂ ਨੂੰ ਇੱਕ ਵਾਰ ਖੂਹ ਦੇ ਵਿੱਚੋਂ ਵਗੈਰਾ 'ਤੇ ਜੋੜ ਕੇ ਜਾਂ ਕੋਹਲੂ 'ਤੇ ਜਾਂ ਚੱਕੀ 'ਤੇ ਜਿੱਥੇ ਬਲਦ ਚੱਲਦੇ ਸੀਗੇ ਉੱਥੇ ਇਹਨਾਂ ਨੂੰ ਜੋੜ ਕੇ ਮਤਲਬ ਘਰ ਨੂੰ ਵੀ ਆ ਜਾਂਦੇ ਸੀ, ਫਿਰ ਵੀ ਇਹ ਆਪਣੇ ਆਪ ਹੀ ਉੱਥੇ ਉਸੇ ਤਰ੍ਹਾਂ ਚੱਕਰ ਕੱਟਦੇ ਰਹਿੰਦੇ ਸੀ ਅਤੇ ਲਗਾਤਾਰ ਆਪਣਾ ਕੰਮ ਕਰਦੇ ਰਹਿੰਦੇ ਸੀ। ਇਸ ਕਰਕੇ ਬਲਦ ਨੂੰ ਵਫਾਦਾਰ ਜਾਨਵਰ ਵੀ ਕਿਹਾ ਜਾਂਦਾ ਹੈ। ਦੇਖੋ ਵੀਰੋ, ਇਹ ਪੰਜਾਲੀ ਹੈ, ਪੰਜਾਲੀ ਇਹ ਲੱਕੜ ਦੀ ਬਣਾਈ ਹੁੰਦੀ ਸੀ, ਇੱਕ ਉੱਪਰ ਲੱਕੜ ਲਾ ਕੇ ਨੀਚੇ ਲੱਕੜ ਲਾ ਕੇ, ਦੇਖੋ ਐਂ ਬਲਦਾਂ ਦੀਆਂ ਧੌਣਾਂ ਦੇ ਵਿੱਚ ਇਹ ਪੈ ਜਾਂਦੀ ਸੀ। ਬਾਹਰਲੇ ਪਾਸੇ ਇੱਕ ਸੁਰਾਖ ਕੱਢ ਕੇ ਤਕਰੀਬਨ ਫੁੱਟ ਡੇਢ ਫੁੱਟ ਦਾ ਡੰਡਾ ਸੀ ਜੋ ਉੱਪਰੋਂ ਮੋਟਾ ਹੁੰਦਾ ਸੀ, ਉਹ ਸੁਰਾਖ ਦੇ ਵਿੱਚ ਦੀ ਥੱਲੇ ਪਾਇਆ ਜਾਂਦਾ ਸੀ। ਉਹ ਬਲਦ ਨੂੰ ਵੀਰੋ ਜੋ ਬਾਹਰ ਨੂੰ ਉਹਦੀ ਧੌਣ ਨਹੀਂ ਨਿਕਲਣ ਦਿੰਦਾ ਸੀ। ਦੇਖੋ, ਇਹ ਪਾ ਰਹੇ ਨੇ, ਇੱਕ ਪਾਸੇ ਪਾ ਤਾ, ਦੂਸਰੇ ਪਾਸੇ ਵੀ ਪਾ ਤਾ। ਹੁਣ ਇਹ ਧੌਣ ਵਿਚਾਲ ਦੀ ਹੋ ਗਈ ਬਲਦ ਦੇ, ਇੱਕ ਡੰਡਾ ਧੌਣਾਂ ਦੇ ਥੱਲੇ ਦੀ ਹੋ ਗਿਆ, ਇੱਕ ਉੱਪਰ ਦੀ ਹੋ ਗਿਆ, ਵਿਚਾਲ ਤੋਂ ਜੋੜਿਆ ਹੋਏ ਨੇ ਦੋਨੇ ਡੰਡੇ ਆਪਸ ਦੀ ਅਤੇ ਸਾਈਡਾਂ ਤੋਂ ਡੰਡੇ ਇਹਨਾਂ ਨੇ ਪਾ ਦਿੱਤੇ ਨੇ ਤਾਂ ਜੋ ਕਿ ਬਲਦ ਦੀ ਧੌਣ ਹੈ ਉਹ ਪੰਜਾਲੀ ਦੇ ਵਿੱਚੋਂ ਬਾਹਰ ਨਾ ਨਿਕਲੇ। ਅਤੇ ਇਹਨਾਂ ਨੇ ਦੇਖੋ ਜੀ ਇਸ ਤਰ੍ਹਾਂ ਇਹਨੂੰ ਉੱਪਰੋਂ ਬੰਨ੍ਹਤਾ ਵੀ ਤਾਂ ਜੋ ਕਿ ਡੰਡਾ ਕਿਤੇ ਚੱਲ ਫਿਰ ਕੇ ਆਪਣੇ ਆਪ ਨਿਕਲ ਨਾ ਜਾਵੇ, ਤਾਂ ਜੋ ਕਿ ਬਲਦ ਹੈ ਉਹ ਸਾਈਡ 'ਤੇ ਪੰਜਾਲੀ ਦੇ ਵਿੱਚੋਂ ਬਾਹਰ ਨਾ ਆ ਜੇ। ਇਸ ਤਰ੍ਹਾਂ ਹੁੰਦਾ ਸੀ ਜੀ ਇਹ ਪੂਰਾ ਪ੍ਰੋਸੈਸ। ਦੇਖੋ, ਬਲਦ ਜੋੜੇ ਹੋਏ ਨੇ, ਇਹ ਆਪਣੀ ਚਾਲ ਚੱਲਦੇ ਰਹਿਣਗੇ ਵਿਚਾਰੇ, ਜਿੰਨਾ ਇੱਕ ਵਾਰੀ ਇਹਨਾਂ ਨੂੰ ਜੋੜਤਾ ਉਸੇ ਤਰ੍ਹਾਂ ਹੀ। ਜ਼ੋਰ ਤਾਂ ਲੱਗਦਾ ਸੀ, ਹੁਣ ਮਸ਼ੀਨਰੀ ਦਾ ਯੁੱਗ ਹੈ। ਉਦੋਂ ਸਾਰੀ ਜੋ ਵੀਰੋ ਕਮਾਈ ਹੈ ਉਹ ਹੱਥਾਂ ਦੇ ਨਾਲ ਹੀ ਹੁੰਦੀ ਸੀ। ਕਿਸਾਨ ਵੀ, ਇਨਸਾਨ ਵੀ ਉਨੇ ਹੀ ਖਪਦੇ ਸੀ ਅਤੇ ਜਿਹੜੇ ਜਾਨਵਰ ਸੀ ਰੱਖੇ ਹੋਏ ਉਹ ਵੀ ਉਨੇ ਹੀ ਖਪਦੇ ਸੀ। ਆਹ ਦੇਖੋ, ਅੱਖਾਂ ਦੇ ਉੱਤੇ ਵੀਰੋ ਇਹ ਲਾਤਾ ਇਹਨਾਂ ਨੇ, ਇਹਨੂੰ ਆਪਾਂ ਕਹਿ ਦਿੰਦੇ ਹਾਂ ਚੱਪੂ। ਜਿਵੇਂ ਕਿ ਇਹ ਆਮ ਤੌਰ 'ਤੇ ਤੁਸੀਂ ਦੇਖਿਆ ਹੋਊਗਾ ਖੱਚਰਾਂ ਵਗੈਰਾ ਦੇ ਵੀ ਸ਼ਹਿਰਾਂ ਦੇ ਵਿੱਚ ਅੱਖਾਂ 'ਤੇ ਲੱਗੇ ਹੁੰਦੇ ਨੇ। ਇਹਦੇ ਨਾਲ ਹੀ ਵੀ ਇਹਨਾਂ ਦਾ ਧਿਆਨ ਕਿਸੇ ਪਾਸੇ ਹੋਰ ਨਾ ਜਾਵੇ, ਇਹਨਾਂ ਦੀਆਂ ਅੱਖਾਂ ਢੱਕ ਦਿੰਦੇ ਸੀ ਵੀ ਆਪਣੇ ਇਹਨਾਂ ਨੂੰ ਆਸੇ ਪਾਸੇ ਕੁਛ ਨਾ ਦਿਸੇ, ਕੋਈ ਚੀਜ਼ ਅਚਾਨਕ ਇਹਨਾਂ ਦੇ ਸਾਹਮਣੇ ਆ ਜੇ ਕਿਤੇ ਡਰ ਕੇ ਭੱਜ ਨਾ ਲੈਣ। ਸੋ ਵੀਰੋ, ਇਹਨਾਂ ਦੀ ਅੱਖਾਂ ਦੇ ਉੱਤੇ ਜਿਹੜੇ ਚੱਪੂ ਸੀ ਉਹ ਬੰਨ੍ਹ ਦਿੱਤੇ ਜਾਂਦੇ ਸੀ। ਇਸ ਨਾਲ ਇਹ ਬਲਦ ਇੱਕ ਪ੍ਰਕਾਰ ਦਾ ਮੰਨ ਲਓ ਵੀ ਅੰਨ੍ਹਾ ਹੋ ਜਾਂਦਾ ਸੀ, ਇਹਨੂੰ ਬਾਹਰ ਵਿਚਾਰੇ ਨੂੰ ਕੁਛ ਨਹੀਂ ਸੀ ਦੀਂਹਦਾ। ਜਿੱਥੇ ਇਹਨਾਂ ਨੂੰ ਇੱਕ ਵਾਰੀ ਜੋੜਤਾ ਉੱਥੇ ਇਹ ਆਪਣੇ ਜਿਹੜੇ ਚੱਕਰ ਨੇ ਉਹ ਕੱਟਦੇ ਰਹਿੰਦੇ ਸੀ। ਅੱਗੇ ਤੁਸੀਂ ਦੇਖੋ ਜੀ ਪੂਰਾ ਪ੍ਰੋਸੈਸ, ਇੱਕ ਦੇ ਅੱਖਾਂ ਉਹਨੇ ਬੰਦ ਕਰ ਦਿੱਤੀਆਂ ਨੇ ਅਤੇ ਦੂਸਰੇ ਦੀਆਂ ਵੀ ਹੋ ਚੁੱਕੀਆਂ ਨੇ। ਹੁਣ ਇਹ ਆਪਣੀ ਚਾਲ ਕਿਵੇਂ ਚੱਲਦੇ ਰਹਿਣਗੇ ਬਲਦ, ਕਿਵੇਂ ਖੂਹ 'ਚੋਂ ਪਾਣੀ ਆਵੇਗਾ, ਕਿਸ ਤਰ੍ਹਾਂ ਵੀ ਅੱਗੇ ਦਾ ਪ੍ਰੋਸੈਸ ਹੈ ਉਹ ਸਾਰਾ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਜੀ, ਇਸ ਤਰ੍ਹਾਂ ਇਹਨਾਂ ਨੂੰ ਜੋੜ ਦਿੱਤਾ ਗਿਆ ਹੈ। ਇਹ ਹੁਣ ਬਸ ਇਹਨਾਂ ਨੇ ਗੇੜੇ ਕੱਟਣੇ ਨੇ, ਆਸੇ-ਪਾਸੇ ਆਪਣੀ ਚਾਲ ਚੱਲਦੇ ਰਹਿਣਗੇ। ਪਿੱਛੇ ਜੋ ਲਾਸ ਹੈ ਵੀਰੋ, ਉਹਦੇ ਨਾਲ ਇਹਨਾਂ ਨੇ ਜਿਹੜਾ ਉਹ ਲੱਕੜ ਬੰਨ੍ਹੀ ਹੋਈ ਆ ਖੂਹ ਦੇ ਉੱਪਰ, ਉਹ ਬੰਨ੍ਹ ਦਿੱਤੀ ਹੈ। ਬਲਦਾਂ ਨੇ ਤੁਰਨਾ ਹੈ, ਉਹ ਲੱਕੜ ਨੂੰ ਖਿੱਚਣਾ ਹੈ, ਉਹ ਲੱਕੜ ਨੇ ਘੁੰਮਣਾ ਹੈ ਅਤੇ ਵੀਰੋ ਉਸ ਤਰ੍ਹਾਂ ਦੇਖੋ ਥੱਲੇ ਇਹ ਚੱਕਰ ਪੈਂਦੇ ਨੇ। ਉਹ ਉੱਪਰ ਟੇਢੀ ਪਾਉਣੀ ਹੈ, ਉਹਦੇ ਨੀਚੇ ਇੱਕ ਖੜਮੀ ਪਾਉਣੀ ਹੈ, ਟੇਢੀ ਖੜਮੀ ਨੂੰ ਘੁਮਾਉਂਦੀ ਹੈ ਅਤੇ ਉਹ ਖੜਮੀ ਅੱਗੇ ਉੱਧਰ ਟਿੰਡਾਂ ਲੱਗੀਆਂ ਹੋਈਆਂ ਨੇ। ਉਹ ਦੇਖੋ ਟਿੰਡਾਂ, ਟਿੰਡਾਂ ਦੇ ਵਿੱਚੋਂ ਪਾਣੀ ਥੱਲਿਓਂ ਭਰ ਭਰ ਕੇ, ਭਰ ਭਰ ਕੇ ਵੀਰੋ ਵਿਚਾਲੇ ਇਹਦੇ ਇੱਕ ਖੇਲ ਜਿਹੀ ਬਣਾਈ ਹੋਈ ਹੈ ਲੋਹੇ ਦੀ, ਉਹ ਖੇਲ ਦੇ ਵਿੱਚ ਪਾਣੀ ਡੁੱਲਦਾ ਅਤੇ ਇੱਕ ਪਾਸੇ ਉਹਦਾ ਪੰਤਾਲਾ ਬਣਾਇਆ ਹੋਇਆ ਪਾਣੀ ਲੰਘਣ ਵਾਸਤੇ। ਉਹ ਪੰਤਾਲੇ ਦੇ ਵਿੱਚ ਦੀ ਪਾਣੀ ਵੀਰੋ ਇਕੱਠਾ ਹੋ ਕੇ ਅੱਗੇ ਖਾਲ 'ਚ ਜਾਂਦਾ ਅਤੇ ਖਾਲ ਤੋਂ ਹੌਲੀ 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 ਅੱਗੇ ਜਿਵੇਂ ਇਹਨਾਂ ਦੇ ਸਿਸਟਮ ਆ ਕੋਈ ਵਾਹਣ ਰਮਾਉਣ ਦਾ ਵੀਰੋ, ਥੋੜ੍ਹਾ ਥੋੜ੍ਹਾ ਪਾਣੀ ਕਰਕੇ ਉਹ ਵਾਹਣ ਰਮਾਏ ਜਾਂਦੇ ਨੇ। ਇਹ ਅੱਜ ਤੋਂ 60-65 ਸਾਲ ਪੁਰਾਣਾ ਜ਼ਮਾਨਾ ਸੀ ਵੀਰੋ, ਜਿਸ ਤਰ੍ਹਾਂ ਸਾਡੇ ਬਜ਼ੁਰਗ ਖੇਤੀ ਕਰਦੇ ਸੀ। ਦੇਖੋ ਕਿੰਨਾ ਮੁਸ਼ਕਲ ਕੰਮ ਸੀ। ਇਹ ਤੁਹਾਡੇ ਸਾਹਮਣੇ ਉਹ ਪੁਰਾਣੀ ਝਲਕ ਹੈ। ਦੇਖੋ ਜੀ, ਇਸ ਤਰ੍ਹਾਂ ਪਾਣੀ ਡੁੱਲਦਾ ਸੀ। ਦੇਖੋ ਵਿਚਾਲੇ ਪਾਣੀ ਡੁੱਲਦਾ, ਬਸ ਉਸ ਤਰ੍ਹਾਂ ਵੀਰੋ ਇੱਕ ਪਾਸੇ ਇਹਦੇ ਸਾਈਡ ਤੋਂ ਪਾਣੀ ਨਿਕਲਦਾ। ਇਹ ਖੇਲ ਬਣੀ ਹੋਈ ਲੋਹੇ ਦੀ, ਇੱਕ ਪਾਸੇ ਇਹਦੇ ਪੰਤਾਲਾ ਬਣਿਆ ਹੋਇਆ, ਉਸ ਪੰਤਾਲੇ ਦੇ ਵਿੱਚ ਦੀ ਪਾਣੀ ਉਹ ਦੇਖੋ ਵੀਰੋ ਭਰ ਕੇ ਉਹ ਪਰੇ ਨੂੰ ਜਾਈ ਜਾਂਦਾ, ਉੱਥੋਂ ਅੱਗੇ ਪਾਣੀ ਜਾ ਕੇ ਖਾਲ 'ਚ ਪੈਂਦਾ। ਸੋ ਇਸੇ ਤਰ੍ਹਾਂ ਹੀ ਇਹ ਵੀਰੋ ਜੋ ਟਿੰਡ ਕਹਿੰਦੇ ਆਪਾਂ, ਬਾਲਟੀਆਂ ਦੀ ਤਰ੍ਹਾਂ ਉੱਪਰ ਲੋਹੇ ਦੀਆਂ ਟਿੰਡਾਂ ਲੱਗੀਆਂ ਹੋਈਆਂ ਨੇ, ਇਹਦੇ ਵਿੱਚ ਤਕਰੀਬਨ ਵੀਰੋ 8 ਤੋਂ 10 ਲੀਟਰ ਪਾਣੀ ਪੈਂਦਾ। ਇਹ ਲਗਾਤਾਰ ਥੱਲਿਓਂ ਭਰ ਭਰ ਕੇ ਆਉਂਦੀਆਂ ਸੀ ਅਤੇ ਉਲਟ ਜਾਂਦੀਆਂ ਸੀ, ਭਰਦੀਆਂ ਸੀ, ਉਲਟ ਜਾਂਦੀਆਂ ਸੀ, ਉੱਪਰ ਆ ਕੇ ਖਾਲੀ ਹੋ ਜਾਂਦੀ ਸੀ। ਇਹ ਪਾਣੀ ਸਾਰਾ ਖੇਲ ਦੇ ਵਿੱਚ ਅਤੇ ਵੀਰੋ ਖੇਲ ਦੇ ਵਿੱਚੋਂ ਅੱਗੇ ਵਾਹਣ 'ਚ। ਇਹ ਟਿੰਡਾਂ ਕਾਫੀ ਥੱਲੇ ਨੂੰ ਵੀਰੋ ਐਂ ਲਟਕਦੀਆਂ ਹੁੰਦੀਆਂ ਸੀਗੀਆਂ 10, 15, 20 ਫੁੱਟ ਤੱਕ, ਜਿੱਥੋਂ ਤੱਕ ਪਾਣੀ ਦਾ ਲੈਵਲ ਸੀ। ਇਹ ਪਾਣੀ ਦੇ ਵਿੱਚੋਂ ਡੁੱਬ ਕੇ ਹੀ ਭਰ ਭਰ ਕੇ ਲਿਆਉਂਦੇ ਸੀਗੇ ਬਲਦ ਇਹਨਾਂ ਨੂੰ। ਸੋ ਜ਼ੋਰ ਲੱਗਦਾ ਸੀ, ਕੰਮ ਜ਼ੋਰ ਵਾਲਾ ਸੀ, ਪਰ ਵੀਰੋ ਉਸ ਸਮੇਂ ਮਜਬੂਰੀ ਵੀ ਸੀ ਲੋਕਾਂ ਦੀ ਵੀ ਹੋਰ ਕਰਦੇ ਕੀ, ਕੋਈ ਸਾਧਨ ਨਹੀਂ ਸੀ। ਦੇਖੋ ਇਸ ਤਰ੍ਹਾਂ ਪਾਣੀ ਆਈ ਜਾਂਦਾ, ਜਿਵੇਂ ਮੋਟਰ ਦਾ ਪਾਣੀ ਆਉਂਦਾ ਵੀਰੋ, ਇਸ ਤਰ੍ਹਾਂ ਪਾਣੀ ਆਉਂਦਾ ਸੀਗਾ ਇਹਦੇ 'ਚੋਂ। ਅੱਗੇ ਆਪਾਂ ਜਿੱਧਰ ਨੂੰ ਵੀ ਪਾਣੀ ਲਿਜਾਣਾ ਸੀ ਖਾਲਾਂ ਦੇ ਰਾਹੀਂ ਲਿਜਾ ਸਕਦੇ ਸੀ ਅਤੇ ਅੱਗੇ ਵੀਰੋ ਇਸ ਤਰ੍ਹਾਂ ਆਪਣੇ ਵਾਹਣਾਂ ਦੀ ਜੋ ਰਮਾਈ ਦਾ ਕੰਮ ਆ ਉਹ ਕੀਤਾ ਜਾਂਦਾ ਸੀ। ਆਹ ਦੇਖੋ ਜੀ, ਪੂਰਾ ਪ੍ਰੋਸੈਸ ਹੈ, ਕਿਸ ਤਰ੍ਹਾਂ ਇਹ ਬਲਦ ਆਪੇ ਹੀ ਲੱਗੇ ਹੋਏ ਨੇ ਵਿਚਾਰੇ। ਇਹਨਾਂ ਨੇ ਰੁਕਣਾ ਨਹੀਂ, ਖੜ੍ਹਨਾ ਨਹੀਂ, ਜਦੋਂ ਤੱਕ ਇਹਨਾਂ ਨੂੰ ਰੋਕਿਆ ਨਹੀਂ ਜਾਊਗਾ ਉਦੋਂ ਤੱਕ ਇਹ ਲਗਾਤਾਰ ਚੱਲਦੇ ਰਹਿਣਗੇ। ਅਤੇ ਇਹ ਪਾਣੀ ਵੀਰੋ ਖੂਹ ਦੇ ਵਿੱਚੋਂ ਆਈ ਜਾਊਗਾ ਅਤੇ ਭਰ ਭਰ ਕੇ ਡੁੱਲ੍ਹੀ ਜਾਊਗਾ। ਡੁੱਲ੍ਹ ਕੇ ਜਿਹਦੀ ਦਿਸ਼ਾ 'ਚ ਇਹਨੂੰ ਲਿਜਾਣਗੇ ਵੀਰੋ, ਉਸੇ ਦਿਸ਼ਾ ਦੇ ਵਿੱਚ ਇਹ ਜਾਈ ਜਾਊਗਾ। ਇਹ ਸੀ ਜੀ ਪੁਰਾਣਾ ਜ਼ਮਾਨਾ, ਜਿਹਨੂੰ ਆਪਾਂ ਕਹਿ ਦਈਏ ਖੂਹ ਕਿਸ ਤਰ੍ਹਾਂ ਰਮਾਉਂਦੇ ਸੀ ਵੀਰੋ ਖੂਹਾਂ ਦੇ ਨਾਲ ਸਾਡੇ ਬਜ਼ੁਰਗ ਅੱਗੇ ਫਸਲਾਂ। ਇਹ ਆਪਾਂ ਇੱਕ ਪੁਰਾਣੇ ਪੰਜਾਬ ਦੀ ਝਲਕ, ਜੋ ਕਿ ਅੱਜ ਤੋਂ ਕਾਫੀ ਸਾਲ ਪਹਿਲਾਂ ਵੀਰੋ ਇਹ ਰਿਵਾਜ ਸੀਗੇ, ਖੇਤੀ ਦੇ ਇਹ ਸਾਧਨ ਸੀਗੇ। ਅੱਜ ਤਾਂ ਆਪਾਂ ਸਭ ਕੁਛ ਭੁੱਲ ਚੁੱਕੇ ਹਾਂ, ਸ਼ਾਇਦ ਆਪਾਂ ਨੂੰ ਪਤਾ ਵੀ ਨਹੀਂ ਹੋਣਾ, ਪਰ ਇਹ ਇੱਕ ਪੁਰਾਣਾ ਵਿਰਸਾ ਵੀਰੋ ਜਿਹਨੂੰ ਆਪਾਂ ਯਾਦ ਰੱਖਣਾ। ਆਪਣੇ ਬੱਚਿਆਂ ਨੂੰ ਦਿਖਾਓ, ਆਪ ਦੇਖੋ ਅਤੇ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰੋ ਜੀ, ਤਾਂ ਜੋ ਕਿ ਸਾਡੇ ਬੱਚਿਆਂ ਨੂੰ ਇਹ ਤੋਂ ਸਿੱਖਿਆ ਮਿਲ ਸਕੇ ਕਿ ਪਹਿਲਾਂ ਜ਼ਮਾਨੇ ਦੇ ਵਿੱਚ ਖੇਤੀ ਕਿੰਨੀ ਮੁਸ਼ਕਲ ਸੀ, ਕਿੰਨੀ ਔਖੀ ਹੁੰਦੀ ਸੀ ਅਤੇ ਅੱਜ ਅਸੀਂ ਖੇਤੀ ਕਿਹੜੇ ਤਰੀਕੇ ਨਾਲ ਕਰ ਰਹੇ ਹਾਂ। ਇਸ ਦੇ ਹਿਸਾਬ ਨਾਲ ਵੀਰੋ ਸਾਡਾ ਕੰਮ ਅੱਜ 5% ਹੀ ਰਹਿ ਗਿਆ। ਜਿੰਨੀ ਖੇਚਲ ਖੇਤੀ 'ਤੇ ਪਹਿਲਾਂ ਹੁੰਦੀ ਸੀ, ਅੱਜ ਬਿਲਕੁਲ ਖਤਮ ਹੋ ਚੁੱਕੀ ਹੈ। ਮਸ਼ੀਨਾਂ ਨੇ ਸਾਡਾ ਸਾਰਾ ਕੰਮ ਖਤਮ ਕਰ ਦਿੱਤਾ ਹੈ। ਸਾਨੂੰ ਇਹਨਾਂ ਚੀਜ਼ਾਂ ਦੀ ਵੀਰੋ ਲੋੜ ਹੀ ਨਹੀਂ ਪੈਂਦੀ। ਸੋ ਇਹ ਝਲਕ ਸੀ ਪੁਰਾਣੇ ਪੰਜਾਬ ਦੀ।